ਭਗਵਾਨ ਸ਼੍ਰੀ ਰਾਮ ਜੀ ਦੇ ਲਗਭਗ ਪੰਜ ਸੌ ਸਾਲ ਬਾਅਦ ਅਯੋਧਿਆ ਵਿੱਚ ਮੁੜ ਤੋਂ ਵਿਰਾਜਮਾਨ ਹੋਣ ਦੀ ਖੁਸ਼ੀ ਵਿੱਚ ਅੱਜ ਸਥਾਨਕ ਸ਼ਹਿਰ ਵਾਸੀਆਂ ਵੱਲੋਂ ਜਗ੍ਹਾ ਜਗ੍ਹਾ ਲੰਗਰ ਲਗਾਏ ਗਏ। ਤਸਵੀਰਾਂ ਹਨ ਰਾਮਾ ਮੰਡੀ ਦੀਆਂ, ਜਿੱਥੇ ਸ਼੍ਰੀ ਰਾਮ ਲੱਲਾ ਜੀ ਦੇ ਆਉਣ ਦੀ ਖੁਸ਼ੀ ਵਿੱਚ ਸਮੂਹ ਮੰਡੀ ਵਾਸੀਆਂ ਵੱਲੋਂ ਲੰਗਰ ਸੇਵਾ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਗਿਆ। ਲੋਕਾਂ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਘਰ ਘਰ ਦੀਪਮਾਲਾ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਰਾਮਾ ਮੰਡੀ ਤੋਂ ਰਾਜਦੀਪ ਡੱਬੂ ਦੀ ਰਿਪੋਰਟ।
ਰਾਮ ਜੀ, ਜੈ ਸ਼੍ਰੀ ਬਾਲਾ ਜੀ। ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ। ਇਸ ਦੀ ਖੁਸ਼ੀ ਵਿੱਚ ਰਾਮਾ ਮੰਡੀ ਦੀ ਸ- ਸਮਾਜਿਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਵੱਲੋਂ ਜਗ੍ਹਾ ਜਗ੍ਹਾ ਤੇ ਲੰਗਰ ਲਾਏ ਗਏ। ਮੰਡੀ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ। ਜੇ ਉਹ ਜੋ ਇਹ ਪ੍- ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਇਹ ਲਗਭਗ ਪੰਜ ਸੌ ਸਾਲਾਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦੇ ਮੁੜ ਵਿਰਾਜਮਾਨ ਹੋਣ ਤੇ, ਅਯੋਧਿਆ ਵਿੱਚ ਵਿਰਾਜਮਾਨ ਹੋਣ ਤੇ ਅੱਜ ਸਮੂਹ ਮੰਡੀ ਮੰਡੀ ਵਾਸੀਆਂ ਵੱਲੋਂ ਤੇ ਸੰਸਥਾਵਾਂ ਵੱਲੋਂ ਆਪਣਾ ਸਹਿਯੋਗ ਦਿਖਾਇਆ ਗਿਆ ਤੇ ਹਰ ਇੱਕ ਭਾਰਤੀਏ ਵਾਸੀ ਦੇ ਵਿੱਚ, ਬੱਚੇ ਬੱਚੇ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਸ਼੍ਰੀ ਰਾਮ ਸ਼੍ਰੀ ਰਾਮ ਦੇ ਨਾਮ ਦੇ ਜੈਕਾਰਿਆਂ ਦਾ ਤੇ ਸ਼੍ਰੀ ਰਾਮ ਜੀ ਦੇ ਰਾਮ ਨਾਮ ਦਾ ਜਾਪ ਕਰਨ ਦਾ ਉਤਸ਼ਾਹ ਹਰ ਇੱਕ ਵਿਅਕਤੀ ਵਿੱਚ ਦੇਖਿਆ ਗਿਆ।
ਸ਼੍ਰੀ ਰਾਮ ਦਾ ਨਾਮ।
ਅੱਜ ਸੰਸਥਾਵਾਂ ਵੱਲੋਂ ਸ਼ਾਮ ਨੂੰ, ਰਾਤ ਨੂੰ ਆਪਣੇ ਘਰਾਂ ਵਿੱਚ ਦੀਪਮਾਲਾ ਕੀਤੀ ਜਾਊਗੀ, ਮੰਦਰਾਂ ਵਿੱਚ ਵੀ ਦੀਪਮਾਲਾ ਕੀਤੀ ਜਾਊਗੀ ਤੇ ਸਾਰੇ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਇਸ ਜੱਗ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ। ਸ਼ਾਮ ਨੂੰ ਦੀਵਾਲੀ ਵਾਲਾ ਮਾਹੌਲ ਹੋਊਗਾ।
ਇਸੇ ਖੁਸ਼ੀ
ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਕੱਲ੍ਹ ਰਾਮਾ ਮੰਡੀ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਸੀ, ਜੋ ਜਿਸ ਦੀ ਅਗਵਾਈ ਸਮੂਹ ਕਾਵੜ ਸੰਘ ਰਾਮਾ ਮੰਡੀ ਤੇ ਮੰਡੀ ਦੀਆਂ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਵੱਲੋਂ ਤੇ ਸਮੂਹ ਮੰਡੀ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਸ ਵਿੱਚ ਬਹੁਤ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।